ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਅਹਿਮ ਖਬਰ ਸੁਣੀ ਹੈ, ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਪਾਰਟੀ ਨਵੀਂ ਬਣਾਉਣ ਦਾ ਜੋ ਐਲਾਨ ਕੀਤਾ ਹੈ ਤੇ ਸੁਝਾਅ ਮੰਗੇ ਹਨ ਕਿ ਪਾਰਟੀ ਬਣਾਉਣੀ ਚਾਹੀਦੀ ਹੈ। ਆਪਣੇ ਆਪਣੇ ਸੁਝਾਅ ਦਿਓ, ਸਭ ਨੂੰ ਵੱਧ ਤੋਂ ਵੱਧ ਸੁਝਾਅ ਆਪਣੇ ਭੇਜਣੇ ਚਾਹੀਦੇ ਆ। ਤੇ ਸੁਝਾਅ ਤਾਂ ਇਹੋ ਹੀ ਆ ਵੀ ਲੋਕ ਤੇ ਇਹ ਚਾਹੁੰਦੇ ਨੇ ਕਿ ਪਾਰਟੀ ਨਵੀਂ ਬਣਾਈ ਜਾਵੇ। ਤੇ ਨਵੀਂ ਪਾਰਟੀ ਬਣਾਉਣ ਦੇ ਵਿੱਚ ਚੰਗੀ ਸੋਚ ਵਾਲੇ ਜਿਹੜੇ ਬੰਦੇ ਆ, ਉਹ ਪੰਜਾਬ ਦੀ ਗੱਲ ਕਰਨ ਵਾਲੇ ਜਿਹੜੇ ਬੰਦੇ ਆ, ਉਹ ਸੂਝਵਾਨ ਜਿੰਨੇ ਵੀ ਹੈਗੇ ਆ, ਜੋ ਪਾਰਟੀ ਦੇ ਹਿੱਤ ਵਿੱਚ ਰਹਿ ਕੇ ਤੇ ਪੰਜਾਬ ਭਾਰਤ ਦੀ ਸਭ ਦੀ ਗੱਲ ਸਾਂਝੀ ਕਰਨ ਵਾਲੇ ਜਿਹੜੇ, ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਜਿਹੜੇ ਇਹਦੇ ਵਿੱਚ ਭਰਤੀ ਕੀਤੇ ਜਾਣ, ਦੋਗਲੇ ਬੰਦੇ ਭਰਤੀ ਨਾ ਕੀਤੇ ਜਾਣ। ਤੇ ਇਹਦੇ ਵਿੱਚ ਜਿਹੜੇ ਵੀ ਆਪ ਜੀ ਨੇ ਮੁੱਖ ਏਜੰਡੇ ਪਾਰਟੀ ਦੇ ਵਿੱਚ ਰੱਖੇ ਜਾਣੇ ਆ, ਉਹਨਾਂ ਏਜੰਡਿਆਂ ਦੇ ਆਧਾਰ 'ਤੇ ਹੀ ਪਾਰਟੀ ਅਗਾਊਂ ਕੰਮ ਕਰੇਗੀ। ਤੇ ਆਪ ਤੇ ਬੜੇ ਸੁਲਝੇ ਹੋ, ਆਪ ਦੇ ਵਕੀਲ ਬੜੇ ਸੁਲਝੇ ਹਨ, ਉਹ ਹਰ ਤਰ੍ਹਾਂ ਦਾ ਕਾਨੂੰਨੀ ਨੁਕਤੇ ਦਾ ਪੱਖ ਰੱਖ ਕੇ ਤੇ ਜਿਹੜਾ ਇਹ ਪਾਰਟੀ ਦਾ ਜਿਹੜਾ ਵਾ ਉਹ ਆਪਣਾ ਜੋ ਵੀ ਤਿਆਰ ਕਰਨਾ ਹੈ, ਜੋ ਵੀ ਪਾਰਟੀ ਦੀ ਸੋਚ ਹੈ, ਤੇ ਪਾਰਟੀ ਸਭ ਦੀ, ਇਕੱਲੇ ਸਿੱਖ ਪੰਥ ਦੀ ਗੱਲ ਹੀ ਨਹੀਂ ਕਰਨੀ, ਸਭ ਦੇ ਧਰਮਾਂ ਦੀ ਗੱਲ ਕਰਨੀ, ਸਭ ਦਾ ਖਿਆਲ ਰੱਖਣਾ ਪਾਰਟੀ ਦਾ ਮੁੱਖ ਉਦੇਸ਼ ਹੋਵੇਗਾ। ਅਜਿਹੇ ਜਿਹੜੇ ਹੈ ਉਹ ਏਜੰਡੇ ਜਿਹੜੇ ਆ ਉਹ ਸਾਰੇ ਤਿਆਰ ਕਰਨੇ ਚਾਹੀਦੇ ਨੇ। ਤੇ ਕਿਸੇ ਵੀ ਕਿਸਮ ਦਾ, ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ, ਗਰੀਬ ਨਾਲ ਅਨਿਆਂ ਨਹੀਂ ਹੋਵੇਗਾ, ਕਿਸੇ ਨਾਲ ਧੱਕਾ ਨਹੀਂ ਹੋਵੇਗਾ ਤੇ ਕਾਨੂੰਨ ਜਿਹੜਾ ਹੈਗਾ ਉਹ ਸਭ ਦੇ ਲਈ ਬਰਾਬਰ ਹੋਵੇਗਾ। ਇਹ ਕਿਸੇ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾਵੇਗਾ। ਤੇ ਜਿਹੜੇ ਪੰਜਾਬ ਦੇ ਚੱਲ ਰਹੇ ਮੁੱਦੇ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕੀਤੀ ਜਾਏਗੀ। ਅਜਿਹੇ ਮੁੱਦੇ ਲੈ ਕੇ ਜੋ ਗਰੀਬੀ ਦੀ ਮਾਰ ਹੇਠ ਪੰਜਾਬ ਜਿਹੜਾ ਉਹ ਚੱਲ ਰਿਹਾ ਤੇ ਅਜਿਹੇ ਮੁੱਦੇ ਜਿਹੜੇ ਆ ਉਹ ਸਭ ਲੈ ਕੇ ਚੱਲਣਾ ਹੈ। ਤੇ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀਆਂ ਗੱਲਾਂ ਜਿਹੜੀਆਂ ਉਹ ਗੱਲਾਂ ਸਾਰੀਆਂ ਹੀ ਸਾਂਝੀਆਂ ਕਰਨੀਆਂ ਹਨ। ਜੋ ਵੀ ਪੰਜਾਬ ਦਾ ਵਸਨੀਕ ਹੈ, ਪੰਜਾਬ ਦਾ ਹਿੱਤਾਂ ਦੀ ਗੱਲ ਕਰਨ ਵਾਲੇ ਹਰ ਇੱਕ ਤਰ੍ਹਾਂ ਦੇ, ਹਰ ਧਰਮ ਦੀ ਮਾਣ ਤੇ ਸਤਿਕਾਰ ਜਿਹੜਾ ਉਹ ਪੂਰਾ ਪਾਰਟੀ ਵੱਲੋਂ ਬਖਸ਼ਿਆ ਜਾਏਗਾ। ਤੇ ਇਸ ਤਰ੍ਹਾਂ ਦੇ ਜਿਹੜੇ ਉਹ ਸਾਰੇ ਵਿਚਾਰ ਜਿਹੜੇ ਆ ਉਹ ਪੇਸ਼ ਕੀਤੇ ਜਾਣੇ ਹਨ। ਤੇ ਮੈਂ ਇਹ ਗੱਲ ਕਹਾਂਗਾ ਕਿ ਹਰ ਤਰ੍ਹਾਂ ਦੀ ਸਭ ਲੋਕਾਂ ਨੂੰ ਇਹਦੇ ਵਿੱਚ ਆਪਣੀ ਵਿਚਾਰਧਾਰਾ ਤੇ ਆਪਣੀ ਜਿਹੜੀ ਹੈ ਉਹ ਦੱਸਣੀ ਚਾਹੀਦੀ ਹੈ, ਸੁਝਾਅ ਦੱਸਣੇ ਚਾਹੀਦੇ ਆ ਤੇ ਵਧੀਆ ਤਰੀਕੇ ਦੇ ਨਾਲ, ਕਿਉਂਕਿ ਕਈਆਂ ਨੇ ਮਖੌਲੀਆਪਨ ਵੀ ਉਡਾਉਣਾ ਤੇ ਕਈਆਂ ਨੇ ਉਡਾਉਣੀ ਪਾਉਣ ਦੀ ਕੋਸ਼ਿਸ਼ ਵੀ ਕਰਨੀ ਆ। ਅਜਿਹੇ ਲੋਕ ਵੀ ਉੱਠਣਗੇ ਜਿਹੜੇ ਪਾਰਟੀ ਬਣਾਉਣ ਦੇ ਸਬੰਧ ਵਿੱਚ ਵਿਵਾਦ ਖੜ੍ਹਾ ਕਰਨ ਦੀ ਕੋਸ਼ਿਸ਼ ਵੀ ਪੂਰੇ ਕਰਨਗੇ ਤੇ ਜ਼ੋਰ ਲਾਉਣਗੇ ਪੂਰਾ। ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰੇ ਵੀਰਾਂ ਭਰਾਵਾਂ ਨੂੰ ਇਹੋ ਹੀ ਆ ਕਿ ਜੋ ਵੀ ਸੁਝਾਅ ਸਾਡੇ ਵੱਲੋਂ ਦਿੱਤਾ ਜਾਣਾ ਹੈ, ਜੋ ਵੀ ਪਾਰਟੀ ਦੇ ਹਿੱਤ ਵਿੱਚ ਕੰਮ ਕਰਨ ਵਾਲੇ ਸਾਰੇ ਜੋ ਵੀ ਚਾਹੁੰਦੇ ਨੇ ਕਿ ਉਹ ਪਾਰਟੀ ਪੰਜਾਬ ਵਿੱਚ ਨਵੀਂ ਬਣਾਈ ਜਾਵੇ, ਤਾਂ ਸਾਰਿਆਂ ਨੂੰ ਸੁਝਾਅ ਜਿਹੜਾ ਦੇ ਕੇ ਆਪਣਾ ਜਿਹੜਾ ਉਹ ਪੱਖ ਰੱਖਣਾ ਚਾਹੀਦਾ ਹੈ। ਤੇ ਵਧੀਆ ਗੱਲ ਆ ਜੀ, ਇੱਥੇ ਹੀ ਸਮਾਪਤੀ ਕਰਦੇ ਹਾਂ। ਇੱਥੇ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੋਕ ਆਵਾਜ਼ ਚੈਨਲ ਸੁਖਦੇਵ ਸਿੰਘ ਸਰਜਾ, ਇਹਨੂੰ ਵੱਧ ਤੋਂ ਵੱਧ ਆਪਣੀ ਜਿਹੜੀ ਗੱਲ ਆ ਉਹ ਲੋਕਾਂ ਤੱਕ ਪਹੁੰਚਾਉਣ ਦੀ ਮੇਰੇ ਵੀਰ ਸਾਹਿਬ ਇਹਨੂੰ ਜਰਾ ਸ਼ੇਅਰ ਕਰ ਦਿਓ। ਇਹ ਸੁਝਾਅ ਜਿਹੜੇ ਆ ਉਹ ਸਭ ਤੱਕ ਜਿਹੜੇ ਆ ਉਹ ਪਹੁੰਚਣੇ ਚਾਹੀਦੇ ਆ ਤੇ ਸਭ ਦੀ ਗੱਲ ਜਿਹੜੀ ਉਹ ਰੱਖਣੀ ਚਾਹੀਦੀ ਆ। ਤੇ ਇਸ ਕਰਕੇ ਨਵੀਂ ਪਾਰਟੀ ਜਿਹੜੀ ਉਹ ਬਣਾਈ ਜਾਣੀ ਚਾਹੀਦੀ ਹੈ। ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।